ਆਹ ਵੇਖ ਲਓ ਦੋਸਤੋ 3 ਵਜਣ ਲੱਗੇ ਨੇ ਤੇ ਹਲੇ ਤੱਕ ਇਹ ਦੇਵੀਆਂ ਸ਼ੂਟ ਕਰੀ ਜਾਂਦੀਆਂ ਭਈਆਂ ਨੇ ਗਾਇਲ ਦੇਖ ਲਓ ਐਸੀ ਸੌਣ ਦੇ ਬਿਲਕੁਲ ਮੂਡ ਤੇ ਨਹੀਂ ਹੈ ਇਹ ਬਸ ਤੂੰ ਜ਼ਬਰਦਸਤੀ ਸਵਾਇਆ ਜਾ ਰਿਹਾ ਵੈਸ ਜਿੱਜਾ ਜੀ ਵੱਲੋਂ ਸੋ ਜੋ ਦੇਵਿਓ ਤੋ ਤੁਸੀਂ ਤਾਂ ਉੱਠਣਾ ਨਹੀਂ 12 ਵਜੇ ਮੈਂ ਤਾਂ ਉੱਠਣਾ ਵਾ ਤੈਨੂੰ ਸੌਣਾ ਹਾਉ 3 ਵਜਣ ਲੱਗੇ ਆ ਲੋਕਾਂ ਦੇ ਉੱਠਣ ਦਾ ਟਾਈਮ ਆ ਸਾਡਾ ਸੌਣ ਦਾ ਨਹੀਂ ਜੀਜੂ ਹਲੇ ਵੀ ਟਾਈਮ ਪਿਆ ਵਾ ਹਲੇ ਵੀ ਟਾਈਮ ਪਿਆ ਵਾ ਕਿੰਨੇ ਵਜੇ ਸੌਣਾ ਵਾ 4 ਵਜੇ ਅੰਮ੍ਰਿਤ ਪਹਿਲੇ ਹੀ ਸੌਣੇ ਆ ਸੀ ਲੋਕੀ ਉੱਠਦੇ ਅਸੀਂ ਸੌਣੇ ਆ। ਬੜਾ ਧਿਆਨ ਕਰੀ ਸੌਣੇ ਆ। ਹੋਰੋ ਸੌਣੋ ਬਸ ਕਵਾੜਾ ਨਹੀਂ ਆਏ ਨੇ ਸੁੱਤੇ ਰਹਿਣਾ ਅਸੀਂ ਚੱਲ ਜਾਣਾ। ਸਾਨੂੰ ਠਾਈ ਗਿਆ। ਸੌਣਾ ਨਹੀਂ ਜੀ ਸੌਣਾ। ਚਲੋ। ਬੰਨੈ ਗਾਇ। ਗੁੱਡ ਨਾਈਟ ਗਾਇਜ਼ ਮਿਲਦੇ ਆ ਤੁਹਾਨੂੰ ਸਵੇਰੇ। ਨਾਈਟ। ਤੇ ਆਵਲਾ ਮਿਨੀ ਵਲੋਗ ਕਰਦੇ ਆਪਾਂ ਹੋਰੇ ਐਂਡ। ਗੁੱਡ ਨਾਈਟ। ਟਾਈਮ ਬਹੁਤ ਹੋ ਗਿਆ ਦੋਸਤੋ। ਟਾਈਮ ਹੋ ਗਿਆ ਆਪਣੇ 3 ਵਜਣ ਲੱਗੇ ਆ। ਟੂ ਸਬਸਕ੍ਰਾਈਬ ਲਾਈਕ ਐਂਡ ਕਮੈਂਟ। ਇੱਕ ਕੁੜੀ ਸਾਡੀ ਇੰਗਲਿਸ਼ ਬਹੁਤ ਬੋਲਦੀ ਆ ਪਲੀਜ਼ ਗਾਇਰਡ ਡਾਲੀ ਆ ਬਈ ਲਾਈਕ ਕਰੋ